ਮੇਰਾ ਪੁੱਤ ਕਣਕ ਦਾ ਹਿਸਾਬ ਕਿਤਾਬ ਰੱਖਿਆ ਕਰੂਗਾ ਹੈਂ? ਆਪੇ ਨਾ ਵੱਢੀ ਤੇ ਗਈ ਆ, ਬਾਅਦ ਚ ਤੂੰ ਆਪੇ ਵਢਾਇਆ ਕਰੀ, ਠੀਕ ਆ?
ਨਾ ਕਿੰਨਾ ਐਵੇਂ ਸੁੱਕਣ ਡਿਆ, ਬੰਦਾ ਪਾਣੀ ਲਾ ਲੈਂਦਾ ਵਾ। ਹੁਣ ਮੈਨੂੰ ਪਾਣੀ ਲਾਉਣਾ ਪੈਣਾ।
ਕੌਣ ਆ ਗਿਆ?
Manpreet ਆ ਗਈ ਜੇ। ਆ ਹੁਣ ਕਰ ਲਿਓ ਗੱਲ ਆਪੇ ਹੀ, ਮੈਂ ਚੱਲੀ ਅੰਦਰ।
ਕੋਈ ਨਹੀਂ, ਕਰ ਲੂੰਗਾ ਗੱਲ। ਆਜੋ। ਕਿੱਦਾਂ, ਠੀਕ ਵਾ? ਆ ਜਾ ਫਿਰ, ਬਹਿ ਜਾ Manpreet.
ਬੈਠੇ।
ਕੀ ਕਰਦਾ ਹੈ ਮੈਂ ਹੈ?
ਕਰਦੇ ਕੀ ਹੋਣਾ ਵਾ, ਬਸ ਅੱਜ ਸਕੂਲ ਨਹੀਂ ਸੀ ਭੇਜੇ।
ਅੱਛਾ ਅੱਛਾ।
ਉੱਠੇ ਨਹੀਂ ਸੀ ਗਏ ਤੇ ਫਿਰ ਮੈਂ ਕਿਹਾ ਚੱਲ ਰਹਿਣ ਹੀ ਦੋ।
ਠੀਕ ਆ।
ਆਹੋ, ਤੇ ਮੈਂ ਕਿਹਾ ਚੱਲ ਪੁੱਛ ਆਉਂਦੀ ਆ ਕਣਕ ਦਾ ਵੀ ਉਹ ਅੱਜ ਚੱਲ ਲਿਆ ਦਿੰਦੇ, ਤੇ ਫਿਰ ਮੈਂ ਕਿਹਾ ਸੀਗਾ ਕਿਸੇ ਨੂੰ।
ਅੱਛਾ।
ਮੰਮੀ ਨੇ ਆਉਣਾ ਸੀਗਾ ਤੇ ਨਾਲ ਫਿਰ ਆਉਣੇ ਸੀਗੇ ਮੰਮੀ ਨੂੰ, ਮੈਂ ਕਿਹਾ ਕਿ ਚੱਲ ਮਾਸੀ ਦੇ ਮੁੰਡੇ ਨੂੰ ਲਈ ਆਇਓ ਤੇ ਚੱਲ ਉਹ ਪਾ ਪੂ ਦੇਣਗੇ ਡਰਮ ਦੇ ਵਿੱਚ।
ਠੀਕ ਆ।
ਕਣਕ। ਆਹੋ, ਤੇ 8 ਕੁ ਕੁਇੰਟਲ ਰੱਖਣੀ ਜੇ ਤੇ ਪੱਖਾ ਉੱਥੋਂ ਹੀ ਲਵਾ ਕੇ ਲਿਆ ਦਿਓ, ਫਿਰ ਕਿੱਥੇ ਘਰੇ ਕਰਦੇ ਰਵਾਂਗੇ।
ਕੋਈ ਨਹੀਂ।
ਭਾਜੀ, ਚਾਚੀ ਜੀ ਤੇ ਕਹਿਣ ਡੇ ਸੀਗੇ ਵੀ ਕਿੱਲੇ ਦੇ ਵਿੱਚੋਂ 20 ਕੁਇੰਟਲ ਝਾੜ ਨਿਕਲਿਆ ਵਾ।
ਆਹੋ, ਝਾੜ ਤੇ ਚੰਗਾ ਵਾ।
ਹਾਂਜੀ।
ਤੇ ਕੋਈ ਨਹੀਂ, 8 ਕੁਇੰਟਲ ਕਣਕ ਆ ਜੂਗੀ ਕੱਲ ਨੂੰ, ਕਿਹਾ ਉਹਨਾਂ ਨੂੰ।
ਫੇਰ ਵੀ ਬੰਦੇ ਦੇ ਮਗਰੋਂ ਕਿੰਨਾ ਹੀ ਫਰਕ ਪੈ ਜਾਂਦਾ। ਪਿਛਲੀ ਵਾਰੀ ਸਾਡਾ 25-26 ਕੁਇੰਟਲ ਨਿਕਲ ਗਿਆ ਸੀਗਾ ਝਾੜ।
ਆਹ ਮਨ ਫਰਕ ਤੇ ਪੈਂਦਾ ਵੀ ਖਾਦ ਨਹੀਂ ਟਾਈਮ ਨਾਲ ਪਈ, ਸਪਰੇਅ ਨਹੀਂ ਹੋਈ ਟਾਈਮ ਨਾਲ।
ਹਾਂਜੀ।
ਫਰਕ ਤੇ ਪੈਂਦਾ ਹੀ ਆ।
ਉਹ ਤਾਂ ਬਥੇਰਾ ਪੈ ਜਾਂਦਾ ਫਰਕ।
ਹੂੰ ਹੂੰ
ਤੇ ਉਹਦਾ ਮਨਜੋਤ ਦਾ ਕੁਛ ਲੱਗਾ ਜੇ ਪਤਾ ਕਿ ਨਹੀਂ?
ਨਹੀਂ ਬਾਊ, ਹਜੇ ਨਹੀਂ ਕੋਈ ਪਤਾ ਲੱਗਾ ਉਹਦਾ।
ਪਤਾ ਨਹੀਂ ਆ ਕੀ ਚੱਕਰ ਪੈ ਗਿਆ ਈ ਕਰਮਾਂ ਦਾ।
ਹੂੰ ਹੂੰ ਜਾਓ ਪੁੱਤ, ਖੇਡੋ ਤੁਸੀਂ, ਜਾਓ ਜਾਓ ਤੂੰ ਵੀ ਖੇਡ।
ਚਲੋ ਕੋਈ ਨਹੀਂ, ਫਿਰ ਤੁਸੀਂ ਪਰਚੀ ਪੁਰਚੀ ਮਿਲੀ ਕੋਈ ਕਿ ਨਹੀਂ? ਕਿੰਨਾ?
ਨਹੀਂ, ਪਰਚੀ ਨਹੀਂ ਹਜੇ ਮਿਲੀ। ਪਰਚੀ ਜਿਹੜੀ ਕਣਕ ਕਟਾਵਾਂਗੇ ਨਾ, ਫੇਰ ਬਾਅਦ ਚ ਦੇਣੀ ਉਹਨਾਂ ਨੇ।
ਤੇ ਕੀ ਰੇਟ ਲੱਗਿਆ ਕਣਕ ਦਾ?
ਰੇਟ ਤੇ ਉਹ ਸਰਕਾਰੀ ਹੈ, 2425 ਰੁਪਏ ਆ।
ਨਹੀਂ, ਪਰਚੀ ਕਿਉਂ ਨਹੀਂ ਮਿਲੀ? ਪਰਚੀ ਤੇ ਉਸੇ ਵੇਲੇ ਹੀ ਕੰਡਾ ਕਰਾ ਦਿੰਦੇ, ਟਰਾਲੀ ਟਰੈਕਟਰ ਦਾ ਭਾਰ ਕੱਢ ਕੇ ਤੇ ਅਗਲੇ ਪਰਚੀ ਲਿਖ ਕੇ ਦੇ ਦਿੰਦੇ ਇੱਕ।
ਤੇ ਜਿਹੜੀ ਚਾਚੀ ਘਰ ਕਣਕ ਲਿਆਉਣੀ ਆ, ਉਹ ਕਿਹੜੇ ਖਾਤੇ ਪੈਣੀ ਆ?
ਉਹਦੇ ਵਿੱਚੋਂ ਆਪਣਾ ਹਿਸਾਬ ਲਾ ਲਈਦਾ ਆਪੇ ਹੀ, ਜਿੰਨੀ ਲਿਆਉਣੀ ਪੰਜ ਸੱਤ। ਅਸੀਂ ਹੁਣ ਆਪਣਾ ਇਹੋ ਹਿਸਾਬ ਕੀਤਾ ਵਾ ਵੀ ਜਿੰਨੀ 10 ਕੁਇੰਟਲ ਲਿਆਉਣੀ, 5 ਲਿਆਉਣੀ, 2 ਲਿਆਉਣੀ, ਉਹ ਕੱਟ ਕੇ ਤੇ ਬਾਕੀ ਸਾਡੀ ਇੰਨੀ ਰਹਿ ਗਈ। ਉਸੇ ਵੇਲੇ ਅਸੀਂ ਗੁਣਾ ਕਰਕੇ ਤੇ ਪੈਸਿਆਂ ਦਾ ਹਿਸਾਬ ਕਰ ਲਿਆ ਵੀ ਸਾਡੀ ਇੰਨੇ ਦੀ ਕਣਕ ਹੋਈ ਆ। ਰੇਪਲੀਆਂ ਕਿਉਂ ਮਾਰਦਾ?
ਚਾਚੀ, ਤੂੰ ਤੇ ਗੱਲਾਂ ਨਾਲ ਸਭ ਕੁਝ ਕਰ ਲੈਨੀ ਆ।
ਰੇਪਲੀਆਂ ਨਾ ਮਾਰ, ਜਿਹੜੀ ਗੱਲ ਹੈਗੀ ਕੁੜੀ ਨੂੰ ਕਲੀਅਰ ਕਰ ਦੇ। ਮੁੜ ਕੇ ਜੇ ਧੋਖਾ ਵਿਚਾਰੀ ਖਾ ਕੇ ਤੇ ਬਾਅਦ ਚ ਤੁਰੀ ਫਿਰੂਗੀ ਸੜਕਾਂ ਦੇ ਉੱਤੇ। ਉਹਨੂੰ ਹੁਣੇ ਹੀ ਦੱਸ ਦੇ ਸਭ ਕੁਛ ਅੰਦਰੇ ਅੰਦਰ ਇੱਥੇ ਹੀ।
ਮੈਂ ਚਾਚੇ ਨੂੰ ਕੱਲ ਵੀ ਸਮਝਾਇਆ ਸੀ ਕਿ ਪਰਚੀ ਮਿਲਣੀ ਆ ਬਾਅਦ ਚ, ਸਾਰੇ ਦਾਣੇ ਘਰ ਆਉਣਗੇ, ਉਸ ਤੋਂ ਬਾਅਦ ਉਹਨਾਂ ਨੇ ਪਰਚੀ ਦੇਣੀ ਆ।
ਚਲੋ ਕੋਈ ਨੀ, ਤੁਸੀਂ ਕਾਹਤੋਂ ਲੜਾਈ ਪਾਉਣ ਡੇ ਜੇ? ਆਪਣੇ ਘਰ ਪਰਚੀ ਆ, ਮਿਲ ਜੂਗੀ, ਅੱਜ ਨਹੀਂ ਤੇ ਕੱਲ ਨੂੰ।
ਇਹਦਾ ਨਵਾਂ ਹੀ ਆੜਤੀਆ ਵਾ, ਇਹਦਾ ਨਵਾਂ ਹੀ ਆੜਤੀਆ ਲੋਕਾਰ ਵਾ ਕੋਈ, ਤਾਂ ਕਰਕੇ ਡਿਆ ਇਦਾਂ ਦੀਆਂ ਗੱਲਾਂ ਕਰਨ।
ਉਹ ਚੱਲ ਠੀਕ ਆ ਬਾਬਾ, ਮੇਰਾ ਨਵਾਂ ਹੀ ਸਹੀ, ਤੁਸੀਂ ਕੋਈ ਨਾ ਕੋਈ ਝੁੱਡੂ ਡਾਹ ਹੀ ਛੱਡਣਾ ਹੁੰਦਾ ਸਾਡੇ ਘਰ ਆਣ ਕੇ।
ਚਲੋ ਕੋਈ ਨੀ ਚਾਚੀ ਜੀ, ਐਵੇਂ ਨਾ ਬੋਲ ਬੁਲਾਰਾ ਕਰੋ ਤੇ ਇੱਕ ਦੋ ਦਿਨ ਦੇ ਵਿੱਚ ਮੈਂ ਲੱਗ ਹੀ ਜਾਣਾ ਵਾ ਪਤਾ ਫਿਰ ਕਿੰਨੇ ਦੀ ਹੋਈ ਤੇ ਕਿੰਨੇ ਦੀ ਨਹੀਂ। ਚੱਲ ਇੱਕ ਦੋ ਦਿਨ ਬਾਅਦ ਰੁਕ ਕੇ ਫੇਰ ਹਿਸਾਬ ਹੋ ਜਾਊਗਾ।
8 ਕੁਇੰਟਲ ਕਣਕ ਕੁੜੀਏ ਘਰ ਨੂੰ ਤੇਰੇ ਘਰ ਪਹੁੰਚ ਜੂਗੀ।
ਚਾਚੀ ਜੀ, ਗੱਲ ਕੀ ਹੈ ਵਿਚਲੀ?
ਵੇ ਦੱਸਦਾ ਕਿਉਂ ਨਹੀਂ ਝੁੱਡੂਆ? ਦੱਸਦੇ ਹੁਣ ਉਹਨੂੰ ਕੁੜੀ ਨੇ ਤੇ ਮੈਂ ਦੱਸ ਦੇਣ ਲੱਗੀ ਓ। ਇੱਧਰ ਆ ਸਮਰੀਤ।
ਨਹੀਂ ਚਾਚੀ, ਤੁਸੀਂ ਕੀ ਪਖੰਡ ਫੜਿਆ ਦੋਵਾਂ ਜੀਆਂ ਨੇ, ਜਿਹੜਾ ਰਹਿੰਦਾ ਮੇਰੇ ਦੁਆਲੇ ਹੋਈ ਨਾ ਆਣ ਕੇ। ਕੀ ਤੇ ਮੂੰਹ ਵੇਖਿਆ ਤਾਂ ਹੀ 8 ਕੁਇੰਟਲ ਕਣਕ ਦੇਤੀ, ਹੋਰ ਕੀ ਕਰਾਂ ਮੈਂ?
ਇੰਨਾ ਦੇ ਮੂੰਹ ਵੇਖ। ਹਾਏ, 8 ਕੁਇੰਟਲ ਨਾਲ ਦਾ ਮੂੰਹ ਕਾਲਾ ਕਰਨ ਡਿਆ ਵਾ। ਕੋਈ ਬੰਦਿਆਂ ਵਾਲੀ ਗੱਲ ਕਰ। Manpreet, ਮੈਂ ਦੱਸਦੀ ਤੈਨੂੰ, ਸਾਰੀ ਪੈਲੀ ਇਹਨੇ ਆਪਣੇ ਨਾਂ ਕਰਾ ਲਈ ਤੁਹਾਡੀ, ਤੈਨੂੰ 8 ਕੁਇੰਟਲ ਕਣਕ ਦੇ ਕੇ ਬਸ ਲੱਗਾ ਹੀ ਦਫਾ ਕਰਨ।
ਚਾਚੀ ਜੀ, ਇਹ ਮਜ਼ਾਕ ਵਾ? ਪੈਲੀ ਕਿੱਦਾਂ ਨਾਂ ਲਾ ਲੈਣਗੇ ਉਹ ਆਪਣੇ?
ਪੁੱਛ ਲਾ, ਦੱਸਦਾ ਕਿਉਂ ਨਹੀਂ ਹੁਣ?
ਇਹ ਵੀ ਦੱਸ ਦੇਣਾ ਪੈਸੇ ਦਿੱਤੇ ਸੀ, ਮੈਂ ਆਪ ਗਿਆ ਵਾ, ਆਪ ਨਾ ਕੀਤੀ ਉਹਨੇ।
ਲੈ
ਤੇ ਪੈਸੇ ਕਿੰਨੇ ਕੁ ਦੇ ਦਿੱਤੇ ਸੀਗੇ, ਪਰ ਨਾ ਹੋ ਕਿੱਦਾਂ ਗਈ ਤੁਹਾਡੇ?
20 ਲੱਖ ਰੁਪਏ ਲੈ ਕੇ ਗਿਆ ਸੀ, ਮੁੜ ਕੇ ਸਾਈਨ ਕਰਕੇ ਦੇ ਕੇ ਗਿਆ ਪੈਲੀ ਦੀ ਆਪ ਮੈਨੂੰ ਉਹ, ਮੈਂ ਆਪ ਕਰਾਏ ਆ ਜਾ ਕੇ। ਪੈਸੇ ਦੇ ਦੋ ਤੇ ਪੈਲੀ ਲੈ ਲਓ ਆਪਣੀ, ਮੈਂ ਕਿਹੜੀ ਪੱਕੀ ਰੱਖੀ ਆ।
ਇਹ ਨਹੀਂ ਹੋ ਸਕਦਾ। ਅਸੀਂ ਤੇ ਇੱਕ ਘਰ ਵਿੱਚ ਸੂਈ ਲਿਆਉਣੀ ਹੋਵੇ ਤੇ ਦੋਵੇਂ ਜੀ ਸਲਾਹ ਕਰਕੇ ਫੇਰ ਤੁਰੀਦਾ ਵਾ, ਤੇ ਐਡੀ ਵੱਡੀ ਪੈਲੀ ਦਾ ਮਸਲਾ ਤੇ ਉਹ ਇਕੱਲਾ ਹੀ ਤੁਹਾਡੇ ਨਾਂ ਕਰ ਗਿਆ।
ਮਨ ਵੀ ਮੈਨੂੰ ਇਸ ਗੱਲ ਦਾ ਨਹੀਂ ਪਤਾ, ਸਟੇਟਮੈਂਟ ਮੇਰੇ ਕੋਲ ਹੈਗੀ ਆ, 20 ਲੱਖ ਰੁਪਏ ਉਹਨੇ ਖੜਿਆ ਵਾ, ਜਿੱਥੋਂ ਮਰਜ਼ੀ ਪਤਾ ਕਰਾ ਲਓ, ਉਹਨੇ ਕਾਗਜ਼ ਸਾਈਨ ਕਰਕੇ ਦਿੱਤੇ ਆ। ਤੇ ਮੈਂ ਉਹਨਾਂ ਇਹ ਵੀ ਗੱਲ ਕੀਤੀ, ਮੈਂ ਪੈਸੇ ਦੇ ਦੀ ਤੇ ਪੈਲੀ ਆਪਣੀ ਵਾਲੀ ਆਣ ਕੇ।
20 ਲੱਖ ਚ ਸਾਰੀ ਪੈਲੀ ਕਰਾ ਲਈ, 20 ਲੱਖ ਰੇਟ ਹੈਗਾ ਕਿਤੇ?
ਤੇ ਮੈਂ
ਪਰ ਭਾਜੀ, ਇਹ ਤੇ ਸ਼ਰੇਆਮ ਧੋਖਾ ਵਾ ਫਿਰ।
ਬਹੁਤ ਧੋਖੇ ਵਾਲੀ ਕੋਈ ਗੱਲ ਨਹੀਂ ਗੀ।
ਮਨਜੋਤ ਨੇ ਆਪਣੇ ਹੱਥੀਂ ਤੁਹਾਡੇ ਨਾਂ ਨਹੀਂ ਤੇ ਲਾਈ, ਇੰਨਾ ਮੈਂ ਯਕੀਨ ਨਾਲ ਕਹਿ ਸਕਦੀ ਵੀ ਆਪਣੇ ਹੱਥੀਂ ਉਹ ਨਾਂ ਨਹੀਂ ਲਾ ਕੇ ਗਿਆ। ਹੇਰਾ ਫੇਰੀ ਤੁਸੀਂ ਕਰ ਲਈ ਹੋਈ ਤੇ ਉਹਦੀ ਕੋਈ ਗਰੰਟੀ ਨਹੀਂ ਹੈਗੀ।
ਮੈਂ ਕੁੜੀਏ ਕੋਈ ਹੇਰਾ ਫੇਰੀ ਨਹੀਂ ਕੀਤੀ, ਮੇਰੇ ਕੋਲ ਪੈਸੇ ਲਏ ਆ ਤੇ ਮੈਂ ਪੈਲੀ ਲਈ ਆ, ਮੈਂ ਮੁਫਤ ਨਹੀਂ ਲਈ ਹੈਗੀ।
ਪਰ ਚਾਚੀ ਜੀ, ਇਹਨਾਂ ਨੂੰ ਕਹੋ ਵੀ ਮੇਰੇ ਨਿਆਣਿਆਂ ਤੇ ਤਰਸ ਕਰੇ।
ਇੰਨਾ ਪੈਸਾ ਤੇ ਅਸੀਂ ਦੇਤਾ ਵਾ, ਤੂੰ ਕਿੰਨਾ ਕੁ ਪੈਸਾ ਗਾੜੀ ਦੇਤਾ? ਉੱਥੇ ਕੀ ਖੂਹ ਸੀ ਜਿਹੜਾ ਪਿਆ ਜਿਹੜਾ ਤੂੰ ਭਰ ਦਿੱਤਾ ਪੈਸਿਆਂ ਨਾਲ ਪੈਲੀ ਰਖਾ ਕੇ।
ਉਹ ਚਾਚੀ ਮੈਨੂੰ ਇਸ ਗੱਲ ਦਾ ਨਹੀਂ ਪਤਾ ਉਹਨੇ ਪੈਸੇ ਕੀ ਕੀਤੇ ਕੀ ਨਹੀਂ ਕੀਤੇ, ਨਾ ਉਹਨੇ ਮੈਨੂੰ ਦੱਸਿਆ ਕੁਛ ਵੀ।
ਲੈ
ਆਂਦਾ ਭਾਜੀ ਮੈਨੂੰ ਪੈਸੇ ਚਾਹੀਦੇ ਆ, ਮੈਨੂੰ ਪੈਸੇ ਦਿਓ।
ਇਹਨੇ ਨੀ ਤੈਨੂੰ ਵਾਰੇ ਆਉਣ ਦੇਣਾ।
ਮੈਂ ਕੀ ਕੰਮ ਆ ਤੈਨੂੰ? ਆਂਦਾ ਮੈਨੂੰ ਲੋੜ ਆ ਕੋਈ ਇਦਾਂ ਦੀ, ਮੈਂ ਨਹੀਂ ਦੱਸਣੀ। ਤੇ ਮੈਂ ਲੈ ਲੈ ਪੈਸੇ, ਮੈਨੂੰ ਕੀ ਆ।
ਲੈ ਤੂੰ ਨੀ ਨਾ ਮੰਨਦੀ ਮੇਰੀਆਂ ਗੱਲਾਂ ਨੂੰ, ਮੇਰਾ ਜੀ ਨਹੀਂ ਕਰਦਾ ਗੱਲ ਕਰਨ ਨੂੰ, ਪਰ ਮੈਨੂੰ ਹੁਣ ਨਾ ਅੱਕ ਕੇ ਦੱਸਣਾ ਪਿਆ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ।
ਹਾਏ ਚਾਚੀ ਜੀ, ਬਰਦਾਸ਼ਤ ਤੇ ਮੇਰੇ ਕੋ ਨਹੀਂ ਹੁੰਦਾ। ਮੈਨੂੰ ਤੇ ਯਕੀਨ ਵੀ ਨਹੀਂ ਹੁੰਦਾ ਵੀ ਭਾਜੀ ਸਾਡੇ ਨਾਲ ਏਦਾਂ ਕਰ ਸਕਦੇ ਆ। ਭਾਜੀ, ਇਹ ਕਹਿਰ ਨਾ ਕਮਾਓ ਤੁਸੀਂ, ਜੇ ਤੁਸੀਂ ਸੱਚ ਕਹਿਣ ਦੇ ਆ ਨਾ, ਵੇਖੋ ਮੇਰੇ ਨਿਆਣਿਆਂ ਦੇ ਮੂੰਹ ਵੱਲ।
ਤੇ ਬਾਊ ਨਿਆਣੇ ਦੇ ਮੂੰਹ ਵੱਲ ਵੇਖ ਕੇ ਉਹਨੂੰ ਮੈਂ ਪੈਸੇ ਦਿੱਤੇ ਸੀ, ਪੈਸੇ ਦੇ ਦਿਓ ਪੈਲੀ ਵਾਲੇ, ਮੈਂ ਕਦੋਂ ਮੁੱਕਰਦਾ ਵਾਂ।
ਹਾਏ ਭਾਜੀ, ਐਡਾ ਵੱਡਾ ਧੋਖਾ ਨਾ ਕਰੋ ਤੁਸੀਂ। ਆ ਮੇਰੇ ਹੱਥ ਵੇਖੋ, ਮਿੰਨਤਾਂ ਮੈਂ ਕਰਨ ਡਈ ਆ। ਅਜੇ ਵੀ ਜੇ ਕੋ ਹੋ ਸਕਦਾ ਵਾ, ਇਹਨਾਂ ਦਾ ਮੈਂ ਕਿੱਦਾਂ ਇਹਨਾਂ ਨੂੰ ਪਾਲੂੰਗੀ, ਕਿੱਦਾਂ ਪੋਸੂੰਗੀ? ਉਹ ਆਪ ਤੇ ਜਾ ਕੇ ਪਤਾ ਨਹੀਂ, ਮੈਨੂੰ ਉਹਦਾ ਵੀ ਕੋਈ ਥਾਂ ਟਿਕਾਣਾ ਨਹੀਂ ਹੈਗਾ।
ਜੇ ਕੁੜੀਏ ਤੇਰੇ ਸਾਹਮਣੇ ਮੈਂ ਤੁਹਾਡੇ ਘਰ ਜਾ ਕੇ ਹੱਥ ਜੋੜਦਾ ਰਿਹਾ ਵਾਂ ਕਿ ਪੇਸ਼ ਹੋ ਜਾ ਪੇਸ਼ ਹੋ ਜਾ, ਉਦੋਂ ਨੇ ਕਿਸੇ ਦੀ ਮੰਨੀ? ਫਿਰ ਪੁਲਿਸ ਕਸਟਡੀ ਆਪ ਭੱਜਾ ਏ।
ਹਾਏ ਭਾਜੀ, ਜੋ ਤੁਸੀਂ ਕਹਿੰਦੇ ਸੀ ਉਹ ਤੇ ਅਸੀਂ ਕਰਦੇ ਰਹੇ ਆ, ਜਿੱਦਾਂ ਤੁਸੀਂ ਕਹਿੰਦੇ ਰਹੇ ਉਹ ਕਮਾਦੇ ਰਹਿੰਦਾ ਰਿਹਾ, ਕਿੱਥੇ ਰਹਿੰਦਾ ਰਿਹਾ, ਸਾਰਾ ਕੁਝ ਤੁਹਾਨੂੰ ਪਤਾ ਸੀਗਾ।
ਫਿਰ ਜੋ ਤੇਰੇ ਘਰ ਮੈਂ ਆਣ ਕੇ ਕਿ ਪੇਸ਼ ਹੋ ਸਵੇਰੇ ਤੈਨੂੰ ਮੈਂ ਪੇਸ਼ ਕਰਾਉਣਾ, ਉਦੋਂ ਪੇਸ਼ ਹੋਇਆ ਏ?
ਇਹਦੇ ਕਿੱਥੇ ਕਿੱਥੇ ਫਿਰਦਾ, ਕਿਹਨੇ ਕਿਹਨੇ ਯਾਰੀਆਂ ਨੇ ਬਾਹਰ ਲਾਈਆਂ ਸੀ। ਮੁੜ ਕੇ ਪੈਸੇ ਮੰਗੇ, ਫੇਰ ਮੈਂ Manpreet ਨੂੰ ਪੁੱਛ ਲਾ, ਆਂਦਾ ਉਹਨੂੰ ਨਹੀਂ ਮੈਂ ਪੁੱਛਣਾ, ਮੇਰੀ ਪਰਸਨਲ ਲੋੜ ਵਾ ਕੋਈ, ਮੈਨੂੰ ਲੋੜ ਵਾ, ਮੈਨੂੰ ਦੇ ਪੈਸੇ ਤੂੰ।
ਪਰ ਭਾਜੀ, ਉਹ ਏਦਾਂ ਨਹੀਂ ਕਰ ਸਕਦਾ। ਪਰਸਨਲ ਲੋੜ ਲਈ ਉਹ ਆਪਣੀ ਪੈਲੀ ਨਹੀਂ ਵੇਚ ਸਕਦਾ। ਉਹ ਆਪਣੇ ਬੱਚਿਆਂ ਦੇ ਨਾਲ ਜਾਨ ਵਾਰਦਾ ਸੀਗਾ। ਇਹ ਥੋੜਾ ਕਿ ਇਹਨਾਂ ਦਾ ਅੱਗਾ ਹੀ ਖਤਮ ਕਰ ਦੂਗਾ।
ਕੁੜੀਏ, ਮੈਨੂੰ ਬਹੁਤੀਆਂ ਗੱਲਾਂ ਨਹੀਂ ਆਉਂਦੀਆਂ, ਜਦੋਂ ਕਦੇ ਆਊਗਾ ਨਾ ਉਹਨੂੰ ਪੁੱਛ ਲਈ। ਪੇਪਰ ਮੇਰੇ ਕੋਲ ਹੈਗੇ ਆ, ਪੈਸੇ ਦੇ ਦਿਓ, ਪੈਲੀ ਲੈ ਲਓ, ਗੱਲ ਮੁੱਕੀ, ਝਗੜਾ ਪਾਰ।
ਕਿੰਨਾ ਸਮਝਾ ਸਮਝਾ ਕੇ ਹਟੀ ਆ ਬੰਦੇ ਨੂੰ, ਪਰ ਇਹਨੂੰ ਨਹੀਂ ਸਮਝ ਆਈ। ਵਿਚਾਰੀ ਕਿੱਦਾਂ ਮਿੰਨਤਾਂ ਤਰਲੇ ਕਰਨ ਡਈ ਆ, ਤਰਸ ਆਉਣ ਡਿਆ ਮੈਨੂੰ ਵੇਖ ਕੇ। ਤੇ ਇਹ ਬੰਦੇ ਦੇ ਕਿਤੇ ਕੰਨ ਤੇ ਜੂੰ ਨਹੀਂ ਸਰਕਣ ਡਈ। ਪਤਾ ਨਹੀਂ ਕਿਸ ਤਰ੍ਹਾਂ ਦਾ ਕਠੋਰ ਦਿਲ ਵਾ। ਮਤਲਬ ਪੁਲਿਸ 'ਚ ਰਹਿ ਰਹਿ ਕੇ ਨਾ ਉਹਨਾਂ ਵਰਗਾ ਇਹਨਾਂ ਦਾ ਮਨ ਹੋ ਗਿਆ ਵਾ। ਗੁਨੇਗਾਰਾਂ ਨੂੰ ਫੜ ਫੜ ਕੇ ਨਾ ਦਿਮਾਗ ਹੀ ਉਸ ਤਰ੍ਹਾਂ ਦਾ ਹੋ ਗਿਆ, ਇਹਨੂੰ ਸਾਰੇ ਗੁਨੇਗਾਰ ਨਜ਼ਰ ਆਉਣ ਲੱਗ ਗਏ ਆ। ਨਾ ਤੇ ਘਰਦਿਆਂ ਦੀ ਮੰਨਦਾ ਤੇ ਨਾ ਬਾਹਰਦਿਆਂ ਦੀ ਮੰਨਦਾ। ਦਿਮਾਗ ਮੇਰਾ ਇੰਨਾ ਖਰਾਬ ਹੋਇਆ ਪਿਆ ਨਾ, ਜੇ ਇਹਨੇ ਕੁੜੀ ਨੇ ਕੋਈ ਸ਼ਰਾਪ ਦੇ ਦਿੱਤਾ ਨਾ, ਮੇਰੇ ਨਿਆਣੇ ਨੂੰ ਲੱਗ ਜਾਣਾ ਵਾ ਤੇ ਮੈਂ ਸਾਰੀ ਉਮਰ ਰੋ ਰੋ ਮਰ ਜਾਣਾ। ਕਿੱਦਾਂ ਸਮਝਾਵਾਂ ਇਹਨੂੰ? ਪੈਰੀਂ ਹੱਥ ਲਾ ਲਾ ਕੇ ਵੀ ਵੇਖ ਲਿਆ, ਆਖੇ ਨਹੀਂ ਇਹ ਬੰਦਾ ਲੱਗਦਾ ਹੈਗਾ। ਕੀ ਏਦਾਂ ਦੀ ਮੱਤ ਤੇ ਮਹਿਕਮੇ ਵਾਲੇ ਦਿੰਦੇ ਨਹੀਂ ਆ, ਮੱਤ ਤੇ ਆਪੋ ਆਪਣੀ ਹੁੰਦੀ ਆ। ਤਰਸਖੋਰਾ ਮਨ ਹੋਵੇ ਤੇ ਉਹਨਾਂ ਦੇ ਨਾਲ ਇਸ ਤਰ੍ਹਾਂ ਨਾ ਕਰਦਾ।
ਭਾਜੀ, ਮੈਂ ਤੁਹਾਡੇ ਅੱਗੇ ਮਿੰਨਤਾਂ ਕਰਦੀ ਆ, ਨਾ ਤੁਸੀਂ ਏਦਾਂ ਕਰੋ। ਅਸੀਂ ਤੁਹਾਡੇ ਤੇ ਭਰੋਸਾ ਕੀਤਾ ਸੀਗਾ, ਤੁਸੀਂ ਏਡਾ ਨਜਾਇਜ਼ ਫਾਇਦਾ ਨਾ ਚੁੱਕੋ ਭਰੋਸੇ ਦਾ।
ਕੁੜੀਏ, ਮੈਂ ਤੈਨੂੰ ਅੱਗੇ ਕਿਹਾ, ਮੈਂ ਕੋਈ ਨਜਾਇਜ਼ ਫਾਇਦਾ ਨਹੀਂ ਚੁੱਕਿਆ, ਪੈਸੇ ਦਿੱਤੇ ਆ।
ਫੇਰ ਵੀ ਵੇਖ ਲਓ, ਤੁਹਾਨੂੰ ਤਰਸ ਨਹੀਂ ਆਉਣ ਡਿਆ? ਇਹ ਉਹੋ ਹੀ ਭਤੀਜੇ ਭਤੀਜੀਆਂ ਵਾ ਜਿਨ੍ਹਾਂ ਤੇ ਤੁਸੀਂ ਜਾਨ ਵਾਰਦੇ ਹੁੰਦੇ ਸੀਗੇ।
ਤੇ ਬਾਊ ਹਜੇ ਕਿਹੜਾ ਮੈਂ ਕਹਿੰਦਾ ਕਿ ਮੇਰੇ ਭਤੀਜੇ ਭਤੀਜੇ ਨਹੀਂ ਹੈਗੇ, ਮੈਂ ਫੀਸਾਂ ਵੀ ਤਾਰੂੰਗਾ, ਕਣਕ ਝੋਨਾ ਵੀ ਸੁੱਟੂੰਗਾ, ਕੋਈ ਤੁਹਾਨੂੰ ਚੀਜ਼ ਦੀ ਕਮੀ ਨਹੀਂ ਆਊਗੀ।
ਉਹ ਜਾਓ ਭਾਜੀ, ਰਹਿਣ ਦਿਓ, ਤਰਸ ਦੀ ਲੋੜ ਨਹੀਂ ਹੈਗੀ। ਤੁਸੀਂ ਸਾਡਾ ਹੱਕ ਰੱਖੋ ਇੱਥੇ। ਆਪਾਂ ਨੂੰ ਕੋਈ ਲੋੜ ਨਹੀਂ ਹੈਗੀ ਕਿ ਤੁਹਾਡੇ ਕੋਲ ਮੰਗ ਮੰਗ ਕੇ ਤੁਹਾਡੇ ਅੱਗੇ ਹੱਥ ਡਾਵਾਂਗੇ। ਅਸੀਂ ਆਪਣੀ ਮਿਹਨਤ ਕਰਕੇ ਅਸੀਂ ਉਹਨਾਂ ਦੇ ਕਰ ਸਕਦੇ ਖਰਚੇ ਪੂਰੇ।
ਫਿਰ ਪੈਸੇ ਦੇ ਦਿਓ ਤੇ ਪੈਲੀ ਵਾਹ ਲਓ, ਮੇਰੇ ਕੋਲ ਪੇਪਰ ਸਾਰੇ ਹੈਗੇ ਆ।
ਤੇ ਮੈਨੂੰ ਪ੍ਰੂਫ ਦਿਖਾਓ ਕਿੱਥੇ ਇਹ ਪੈਸੇ ਤੇ ਕਿੱਦਾਂ ਕਿਹੜੇ ਵੇਲੇ ਉਹਨੇ ਤੁਹਾਡੇ ਨਾਲ ਲਾਤੀ। ਮੈਂ ਵੀ ਐਡਾ ਇੰਨਾ ਵਿਸ਼ਵਾਸ ਪਹਿਲਾਂ ਕਰ ਲਿਆ ਵਾ, ਹੁਣ ਮੈਂ ਧੋਖੇ 'ਚ ਨਹੀਂ ਰਹਿਣਾ ਵੀ ਵਿਸ਼ਵਾਸ ਕਰ ਲੂੰਗੀ ਤੇ ਤੁਹਾਡੇ ਨਾਲ ਲੱਗ ਗਈ ਆ।
ਤੇ ਜੋ ਕਰਨਾ ਤੂੰ ਕਰ ਲਾ।
ਤੇ ਤੁਸੀਂ ਮੈਨੂੰ ਫੇਰ ਏਡੀ ਕਮਜ਼ੋਰ ਵੀ ਨਾ ਸਮਝਿਓ, ਜਦੋਂ ਉਹ ਰੱਬ ਨੇ ਡਾਂਗ ਮਾਰੀ ਨਾ ਤੇ ਪਤਾ ਨਹੀਂ ਲੱਗਣਾ ਉਦੋਂ।
ਤੇ ਕੁੜੀਏ, ਮੇਰਾ ਬਹੁਤਾ ਸਿਰ ਨਾ ਖਾ, ਘਰ ਨੂੰ ਜਾ ਆਪਣੇ ਨੂੰ।
ਮੰਮਾ, ਇੰਨਾ ਨਾ ਕਰੋ।
ਪਰ ਭਾਜੀ, ਤੁਸੀਂ ਇੱਕ ਗੱਲ ਯਾਦ ਰੱਖਿਓ, ਤੁਹਾਨੂੰ ਮੇਰਾ ਸ਼ਰਾਫ ਜ਼ਰੂਰ ਪੈਣਾ ਜੇ। ਆ ਨਿੱਕੇ ਨਿੱਕੇ ਨਿਆਣਿਆਂ ਦੇ ਮੂੰਹ ਵੱਲ ਵੇਖੋ।
ਉਹ ਸ਼ਰਾਬ ਦਾ ਮੈਨੂੰ ਪਤਾ ਨਹੀਂ ਪੈਣਾ ਕਿ ਨਹੀਂ ਪੈਣਾ, ਮੇਰੀ ਸ਼ਰਾਬ ਦਾ ਟਾਈਮ ਹੋਣ ਡਿਆ ਵਾ। ਇਹ ਨਾ ਕਿ ਮੈਂ ਸ਼ਰਾਬ ਪੀ ਲਾਂ ਤੇ ਮੇਰੇ ਮੂੰਹੋਂ ਕੋਈ ਵੱਧ ਘੱਟ ਨਿਕਲ ਜੇ ਤੇ ਡੰਡੀ ਹੋ ਜਾਓ ਆਪਣੇ ਘਰ ਨੂੰ। ਜਿਹੜਾ ਨਹੀਂ ਆਉਂਦਾ ਮੇਰੇ ਦੁਆਲੇ ਹੁੰਦਾ ਆਣ ਕੇ।
ਇਹ ਤੋਂ ਵੱਧ ਘੱਟ ਹੋਰ ਕੀ ਹੋ ਸਕਦਾ ਵਾ? ਮੇਰੀ ਗੱਲ ਸੁਣ ਲਓ ਭਾਜੀ, ਪਰ ਭਾਜੀ ਕਹਾਉਣ ਦੇ ਤੁਸੀਂ ਲਾਇਕ ਨਹੀਂ ਹੈਗੇ, ਪਰ ਅੱਜ ਤੋਂ ਬਾਅਦ ਮੇਰੀ ਜ਼ਮੀਨ ਦੇ ਵਿੱਚ ਪੈਰ ਨਾ ਪਾ ਲਿਓ। ਇਹ ਨਾ ਸਮਝਿਓ ਵੀ ਔਰਤ ਕਮਜ਼ੋਰ ਹੁੰਦੀ ਆ।
ਉਹ ਜਾ ਕੁੜੀਏ, ਸਿਰ ਨਾ ਖਾ ਮੇਰਾ।
ਮੈਂ ਜਨਾਨੀ ਕਰਕੇ ਕੋਈ ਕਹਿ ਨਹੀਂ ਰਿਹਾ, ਸਗੋਂ ਸਿਰ ਤੇ ਚੜੀ ਜਾਂਦੀ ਆਣ ਆਣ ਕੇ। ਇੱਕ ਵਾਰੀ ਗੱਲ ਹੋਈ, ਦੋ ਵਾਰੀ ਕਹਿ ਤਾ ਪੈਸੇ ਦੇ ਦੋ, ਪੈਲੀ ਲੈ ਲਓ, ਇਹ ਸਰਾਫ ਦੇ ਦੇਣਾ, ਸਰਾਫ ਦੇ ਦੇਣਾ।
ਲੈ ਜਦੋਂ ਕੰਬਾਈਨ ਚੱਲਦੀ ਸੀ ਤੇ Manpreet ਇੱਥੇ ਖਲੋਤੀ ਵੇਂਦੀ ਸੀ ਵੀ ਆਂਦੀ ਸਾਡੀ ਕਣਕ ਵੱਢਣ ਡਏ ਆ, ਚੱਲ ਇਹ ਵੀ ਕਣਕ ਮੰਡੀ ਚੱਲ ਜੂਗੀ, ਕੋਈ ਪੈਸੇ ਹੱਥ ਆਉਣਗੇ ਤੇ ਕਿਤੇ ਗਰਜੇ ਲਾਵਾਂਗੇ। ਕੁੜੀ ਕੱਲੀ ਪਾਣੀ ਲਾਉਂਦੀ ਫਿਰਦੀ ਹੁੰਦੀ ਸੀ ਇੱਥੇ, ਤੇ ਜਵਾਨ ਵੱਢ ਕੇ ਤੇ ਮੰਡੀ ਸੁੱਟ ਵੀ ਆਇਆ ਆਂਦਾ ਉਹ ਤੇ ਮੇਰੀ ਆ। ਵਾਹ ਉਹ ਤੇਰੇ ਜਵਾਨਾ ਕਿੱਦਾਂ ਦੇ ਕੰਮ ਕਰ ਦਿੱਤੇ ਈ ਓਏ। ਹੋਈਓ ਕਿੰਨੀ ਪੈਲੀ ਸੀ ਸਾਰੀ ਆਪਣੇ ਨਾਂ ਹੀ ਕਰਾ ਗਿਆ। ਇਹਦੇ ਵਿੱਚ ਹੁਣ ਕੁਛ ਨਹੀਂ ਨਾ ਕਰ ਸਕਦੇ, ਹੁਣ ਨਾਂ ਚੜ ਗਈ ਇਹਦੇ। ਆਹ, ਕੀ
ਤੇ ਬੰਦਿਆਂ ਤੋਂ ਵੀ ਨੀ ਗਾਂਹ ਹੋਇਆ ਜਾਂਦਾ।
ਤੂੰ ਆਈ ਆਂ, ਕਿੱਧਰ ਆਈ ਆ?
ਮੈਂ ਆਈ, ਮੈਂ ਕਿਹਾ Manpreet ਆਈ ਘਰ।
ਅੱਛਾ।
ਰਘਬੀਰ ਕੇ।
ਅੱਛਾ।
ਤੇ ਉਹ ਤੇ ਕਿਤੇ ਵਿਚਾਰੀ ਰੋਣ ਡਈ, ਉਹ ਤੇ ਮਿੰਨਤਾਂ ਤਰਲੇ ਕਰਨ ਡਈ, ਕਦੀ ਆਂਦੀ ਮੈਂ ਤੁਹਾਡੇ ਪੈਰੀਂ ਪੈ ਜਾਂਦੀ ਆ, ਮੇਰੇ ਨਿਆਣੇ ਕਿੱਥੋਂ ਖਾਣਗੇ, ਮੈਂ ਕਿੱਥੋਂ ਖਾਊਂਗੀ, ਮੈਂ ਕੀ ਕਰੂੰਗੀ। ਤੇ ਰਘਬੀਰ ਨੀ ਉਹ ਗਾੜੀ ਪੈਰਾਂ ਤੇ ਪਾਣੀ ਪੈਣ ਦਿੰਦਾ ਕਿਸੇ ਗੱਲ ਦਾ। ਤੇ ਮੈਂ ਨੀ ਵੇਖ ਲਾ ਕਿੰਨਾ ਧੱਕਾ ਕਰਨ ਡਿਆ ਈ ਉਹ ਨਿਆਣਿਆਂ ਦੇ ਨਾਲ।
ਮੈਂ ਉਹ ਵੇਖਣ ਡਿਆ ਵੀ ਇੱਥੇ ਖਲੋਤੀ ਸੀ, ਕਮੈਨ ਚੱਲਣ ਡਈ ਤੇ ਇੱਥੇ ਖਲੋਤੀ ਸੀ ਤੇ ਵੇਖਣ ਡਈ ਆਂਦੀ ਵੀ ਸਾਡੀ ਕਣਕ ਡੇ ਵੱਢਣ ਤੇ ਉਹ ਮੰਡੀ ਜਾਊਗੀ, ਕੋਈ ਪੈਸੇ ਵਟਾਂਗੇ ਤੇ ਗਰਜੇ ਲਾਵਾਂਗੇ। ਇੱਥੇ ਪਾਣੀ ਲਾਉਂਦੀ ਫਿਰਦੀ ਹੁੰਦੀ ਸੀ।
ਤੇ ਮੈਨੂੰ ਵੀ ਆਂਦੀ ਸੀ ਕਿ ਵੀ ਕੁਛ ਤੁਹਾਡੇ ਦੇਵਾਂਗੇ।
ਤੇ ਪਾਣੀ ਉਹਨੇ ਲਾਏ ਤੇ ਜੇ ਉਹ ਵੇਖ ਚੋਰੀ ਛੱਪੀ ਸਾਰਾ ਕੰਮ ਕਰ ਗਿਆ।
ਆਹੋ। ਪਰ ਉਹਦਾ ਹੁਣ ਉਹਦੀ ਗੱਲ ਵੀ ਨੀ ਵੇਖਿਆ ਜਾਣ ਡਿਆ। ਮੈਂ ਰਜੀ ਭਿਆਣਿਆਂ ਵਾਂਗੂ ਹਾਰ ਕੇ ਤੇ ਇੱਧਰ ਨੂੰ ਆ ਗਈ ਆਂ।
ਹੁਣ ਉਹਦੇ ਗਾੜੀ ਮਿੰਨਤਾਂ ਕਰਨ ਦੀ ਕੀ ਲੋੜ ਆ? ਸ਼ਰੀਕ ਮਿੰਨਤਾਂ ਨਾ ਵੀ ਕਦੀ ਮੰਨਦੇ ਹੁੰਦੇ ਆ।
ਚੱਲ ਤੁਸੀਂ ਕਹਿ ਕੂ ਕੇ ਵੇਖ ਲਓ, ਖਰਿਆ ਤੁਹਾਡੇ ਹੀ ਆਖੇ ਲੱਗ ਜੇ ਕੁਛ ਨਾ ਕੁਛ, ਚੱਲ ਫੇਰ ਵੀ ਖਰਿਆ ਸੂਤਰ ਆ ਹੀ ਜਾਵੇ ਕੰਮ।
ਐਦਾਂ ਨਹੀਂ ਮੰਨਦੇ ਸ਼ਰੀਕ, ਇਹ ਤੇ ਫਿਰ ਹੁਣ ਇਹੋ ਹੀ ਚੱਲੂਗੀ, ਇਹਦੇ ਨਾਲ ਹੀ ਕੰਮ ਹੋਣਾ। ਚੱਲ ਜਾ ਤੂੰ, ਕੋਈ ਨਹੀਂ ਮੈਂ ਆ ਜਾਨਾ।
ਚੱਲ ਜੇ ਮੂੰਹ ਨਾ ਆਖਿਆ ਸੂਤਰ ਆ ਜਾਏ ਤੇ ਫੇਰ ਡਾਂਗ ਦੀ ਕੀ ਲੋੜ ਵਾ।
ਕੋਈ ਨਹੀਂ ਵੇਖ ਲਈ ਵੇਖਦੇ ਆ। ਜੋਰ ਆਪਣਾ ਪੈਸਾ ਜੇਬ ਦਾ ਕਦੇ ਵੀ ਵਰਤ ਲਵੋ, ਯਾਰ ਦੀ ਯਾਰੀ ਲੋੜ ਪੈਣ ਤੋਂ ਪਹਿਲਾਂ ਹੀ ਪਰਖ ਲਵੋ। ਜੋਰ ਆਪਣਾ ਪੈਸਾ ਜੇਬ ਦਾ ਕਦੇ ਵੀ ਵਰਤ ਲਵੋ, ਯਾਰ ਦੀ ਯਾਰੀ ਲੋੜ ਪੈਣ ਤੋਂ ਪਹਿਲਾਂ ਹੀ ਪਰਖ ਲਵੋ। ਹਿੱਕ ਨਾਲ ਲਾ ਕੇ ਯਾਰ ਮਾਰਨਾ ਗੱਲ ਨੀ ਲੋਕੋ ਠੀਕ, ਉਹ ਰੋਇਆਂ ਰੱਬ ਨੀ ਰੀਝਦਾ ਤੇ ਮਿੰਨਤਾਂ ਨਾਲ ਸ਼ਰੀਕ, ਰੋਇਆਂ ਰੱਬ ਨੀ ਰੀਝਦਾ ਤੇ ਮਿੰਨਤਾਂ ਨਾਲ ਸ਼ਰੀਕ। ਇੱਥੇ ਮਿੰਨਤਾਂ ਨਾਲ ਸ਼ਰੀਕ ਥੋੜੇ ਮੰਨਣੇ ਹੁਣ, ਇੱਥੇ ਤਾਂ ਡਾਂਗ ਸੋਟਾ ਹੀ ਚੱਲੂਗਾ। ਇਹਦਾ ਕਰਦਾ ਲੈਣਾ ਮੈਂ ਖਬਰ, ਉਤਰਾ ਮੈਂ ਪੁੱਛ ਲੈਣਾ ਇਹਨੂੰ ਵੀ ਇਹ ਕੰਮ ਤੇਰੇ ਕੋਲ ਸੱਚੀ ਗੱਲ ਹੋਈ ਆ ਕਿ ਜਾਂ ਐਵੇਂ ਕਰਦਾ, ਜਾਂ ਉਹਨਾਂ ਦੀ ਪੈਲੀ ਉਹਨਾਂ ਦੀ ਵਾਪਸ ਕਰ ਦੇ ਤੇ ਜਾਂ ਫਿਰ ਹੁਣ ਡਾਂਗ ਸੋਟਾ ਹੀ ਚੱਲੂਗਾ ਹੀ ਤੇਰੇ ਦੁਆਲੇ। ਇੰਨਾ ਧੱਕਾ ਵੀ ਨਹੀਂ ਅਸੀਂ ਸਹਿਣ ਦੇਣਾ ਫਿਰ ਸਹਿਣਾ।
ਲੈ ਲਿਆ ਜੇ ਸ਼ਰਾਬ ਸਭ ਕੋ?
ਕਾਹਦਾ ਸਰਾਫ?
ਸਭ ਕੋ ਰਸੋਈ ਥਾਣੀ ਮੈਂ ਸੁਣ ਲਿਆ ਵਾ। ਸ਼ਰਾਫ ਹੀ ਹੁੰਦਾ, ਹੋਰ ਇਹ ਕੀ ਆ?
ਇਹ ਰੱਬ ਵਾ ਇਹ?
ਰੱਬ ਨਾਲੋਂ ਘੱਟ ਵੀ ਨਹੀਂ ਗਈ ਉਹ। ਉਹ ਜਿੰਨੀ ਉਹ ਦੁਖੀ ਆ ਨਾ, ਢਿੱਡ ਚ ਜਿੰਨੀਆਂ ਬਦਸੀਸਾਂ ਨਿਕਲਦੀਆਂ ਨਾ, ਉਹ ਲੱਗ ਵੀ ਜਾਂਦੀਆਂ ਹੁੰਦੀਆਂ ਵਾ। ਜਿਹੜਾ ਕੰਮ ਤੁਸੀਂ ਕੀਤਾ ਵਾ, ਮੈਂ ਤੁਹਾਨੂੰ ਕਿੰਨਾ ਮਨਾ ਕਰਦੀ ਰਹੀ, ਤੁਹਾਡੇ ਮਿੰਨਤਾਂ ਤਰਲੇ ਕਰਦੀ ਰਹੀ, ਤੁਹਾਡੇ ਪੈਰੀਂ ਹੱਥ ਲਾਉਂਦੀ ਰਹੀ ਵੀ ਆਹ ਕੰਮ ਨਾ ਕਰਿਓ, ਗਰੀਬ ਮਾਰ ਨਾ ਕਰਿਓ।
ਉਹ ਲੋਕੀ ਤੇ ਨਹੀਂ ਮੰਨਦੇ, ਤੂੰ ਤੇ ਯਕੀਨ ਕਰ ਲਾ ਕਿ ਗੱਲ ਤੇ ਪੈਸੇ ਦਿੱਤੇ ਮੁਫਤ ਲਈ ਆ।
ਯਾਰ, ਪੈਸੇ ਦਿੱਤੇ ਮੈਨੂੰ ਪਤਾ ਵਾ, ਪਰ ਉਹਨਾਂ ਦੀ ਮਜਬੂਰੀ ਹੀ। ਆਪੇ ਜਿਹੜਾ ਮਰਜ਼ੀ ਬਾਹਰੋਂ ਕੋਈ ਲੈ ਲੈਂਦਾ, ਕੰਮ ਤੇ ਤੁਸੀਂ ਆਹ ਤੇ ਨਾ ਨਾ ਕਰਦੇ ਹੈਗੇ।
ਤੇ ਮੈਂ ਤਾਂ ਕਿਹਾ ਪੈਸੇ ਦੇ ਦੋ ਪੈਲੀ ਵਾਲੋ, ਮੈਂ ਕਿਹੜੀ ਧੱਕੇ ਨਾਲ ਵਾਹੁੰਦੇ ਆ।
ਤੇ ਹੁਣ ਉਹਨਾਂ ਨੇ ਕਿੱਥੋਂ ਪੈਸੇ ਦੇ ਦੇਣੇ? ਉਹਨਾਂ ਕੋ ਕੀ ਆ ਹੁਣ? ਸਾਰੀ
ਜੇ ਕੋਈ ਬਾਹਰੋਂ ਵੀ ਉਹਨਾਂ ਦੇ ਪੈਸੇ ਲੈ ਕੇ ਪੈਲੀ ਵਾਹੁੰਦੇ ਨਹੀਂ ਇਹਨਾਂ ਨੂੰ।
ਨਹੀਂ, ਉਹਨਾਂ ਦੀ ਬੀਜੀ ਬਿਜਾਈ ਕਣਕ ਤੁਸੀਂ ਵੱਢ ਲਈ ਆ, ਜਾਂ ਤੇ ਸਾਰੀ ਕਣਕ ਉਹਨਾਂ ਦੇ ਘਰ ਸੁੱਟ ਕੇ ਆਉਂਦੇ ਤੇ ਜਾਂ ਉਹਨਾਂ ਦੇ ਸਾਰੇ ਪੈਸੇ ਦੇ ਕੇ ਆਉਂਦੇ।
ਉਹ ਵਿੱਚ ਲਿਖਿਆ ਸੀ ਸਭ ਕੁਛ ਉਹਨੇ।
ਕਣਕ ਐਵੇਂ ਲਿਖਿਆ ਸੀ?
ਕਣਕ ਕਿਹਾ ਸੀ 8 ਕੁਇੰਟਲ ਮੈਂ ਦਊਂਗਾ ਉਹਨੂੰ।
ਪੈਲੀ ਤੇ ਤੁਸੀਂ ਜਿਹੜੀ ਲਈ ਲਈ ਆ ਤੇ ਉਹਨਾਂ ਦੀ ਕਣਕ ਤੇ ਉਹਨਾਂ ਘਰ ਸੁੱਟ ਕੇ ਆਉਂਦੇ ਆ, ਕਿੱਦਾਂ ਦੇ ਕੰਮ ਹੋਏ ਤੁਹਾਡੇ ਭਲਾ? ਤੇ ਸ਼ਰਾਬਖਾਨਾ ਹੀ ਆ, ਹੋਰ ਇਹ ਕੀ ਆ?
ਮੈਨੂੰ ਬੋਲੇ ਪ੍ਰਵਚਨ ਨਾ ਦੇ, ਦਿਮਾਗ ਨਾ ਖਰਾਬ ਕਰ ਮੇਰਾ, ਅੱਗੇ ਬੜਾ ਦਿਮਾਗ ਖਰਾਬ ਕੀਤਾ ਗੁਆਂਢੀਆਂ ਨੇ।
ਆਹ ਉਹਨਾਂ ਨੇ ਤੇ ਕੀਤਾ ਹੀ ਕੀਤਾ ਵਾ, ਬਥੇਰਾ ਮਿੰਨਤਾਂ ਤਰਲੇ ਕਰਦੇ, ਪਰ ਤੁਸੀਂ ਨਹੀਂ ਆਖੇ ਲੱਗੇ।
ਉਹ ਜਾ ਪਰੇ ਹੋ, ਸਿਰ ਖਾਣ ਆ ਗਈ ਮੇਰਾ।
ਦਿਮਾਗ। ਹਾਏ ਰੱਬਾ, ਮੈਂ ਕਿੱਦਾਂ ਆਪਣੇ ਬੰਦੇ ਨੂੰ ਸਮਝਾਵਾਂ? ਮੇਰੇ ਨਿਆਣੇ ਦਾ ਭਵਿੱਖ ਖਰਾਬ ਕਰਨ ਡੇ ਆ ਉਹਨਾਂ ਦੇ ਨਾਲ ਕਰਕੇ, ਤੇ ਮੇਰੇ ਨਿਆਣਿਆਂ ਦੇ ਗਾੜੀ ਕੰਡੇ ਖਿਲਾਰਨ ਡੇ। ਸਾਰੇ ਮੇਰੇ ਮੁੰਡੇ ਨੂੰ ਭੁਗਤਣੀਆਂ ਪੈਣੀਆਂ ਵਾ। ਮੁੜ ਕੇ ਲੋਕਾਂ ਨੇ ਕਹਿਣਾ ਵਾ, ਇਹਨਾਂ ਨੇ ਆਹ ਕੁਛ ਕੀਤਾ ਸੀ ਤਾਂ ਹੀ ਇਹਨਾਂ ਨੇ ਮੁੰਡੇ ਨੇ ਭੁਗਤੀਆਂ ਵਾ। ਤੇ ਸਾਡੇ ਵਰਗਿਆਂ ਨੂੰ ਚੇਤਾ ਭੁੱਲ ਜਾਣਾ ਵੀ ਅਸੀਂ ਕਿਹਦਾ ਮਾੜਾ ਨਹੀਂ ਕੀਤਾ ਤੇ ਸਾਡੇ ਮੁੰਡੇ ਨਾਲ ਇਹ ਹੋਇਆ ਕਿਉਂ ਆ। ਕਿੱਦਾਂ ਸਮਝਾਵਾਂ ਵੀ ਬੰਦੇ ਹਜੇ ਵੀ ਉਹਨਾਂ ਦੀ ਪੈਲੀ ਮੋੜ ਦੇ ਜਾਂ ਕਣਕ ਉਹਨਾਂ ਦੇ ਘਰ ਸੁੱਟਿਆ। ਮਾਸਾ ਨੀ ਬੰਦਾ ਆਖੇ ਲੱਗਦਾ, ਹੁਣ ਇਹਨਾਂ ਪੀਣ ਡੈ ਪੈਣਾ, ਡੱਫਣ ਡੈ ਪੈਣਾ।